ਰਾਵਣ ਨੂੰ ਕਹਿੰਦੇ ਨੇ 10 ਸਿਰਾਂ ਵਾਲਾ। ਨਹੀਂ, ਉਹਦੇ ਇੱਕ ਸਿਰ ਦੇ 'ਚ ਇਤਨਾ ਦਿਮਾਗ ਸੀ, ਸ਼ਾਇਦ 10ਾਂ 'ਚ ਵੀ ਨਾ ਹੋਵੇ। ਉਹਨੂੰ ਚਾਰੇ ਵੇਦ ਜ਼ਬਾਨੀ ਕੰਠ ਸਨ। ਤੇ ਇਤਨੇ ਵੇਦ ਜ਼ਬਾਨੀ ਕੰਠ ਹੋਣ ਤੇ ਜ਼ਬਾਨੀ ਪਾਠ ਕਰਦਾ ਸੀ, ਸਾਹਮਣੇ ਰੱਖ ਕੇ ਨਹੀਂ। ਸਾਰੀ ਜ਼ਿੰਦਗੀ ਕਈ ਰਹਿਰਾਸ ਸਾਹਿਬ ਪੜ੍ਹਦੇ ਰਹਿੰਦੇ ਤਾਂ ਵੀ ਗੁਟਕਾ ਹੀ ਚਾਹੀਦਾ। ਜਾਪ ਸਾਹਿਬ ਕੋਈ ਨਹੀਂ ਕੰਠ, ਜਪਜੀ ਕੋਈ ਨਹੀਂ ਕੰਠ, ਉਹਨੂੰ ਸਾਰੀ ਬਾਣੀ ਕੰਠ ਸੀ। ਤੇ ਇਹ ਤਾਂ ਹੀ ਹੋ ਸਕਦਾ ਹੈ ਚੇਤੇ ਸ਼ਕਤੀ ਬੜੀ ਪ੍ਰਬਲ ਹੋਵੇ, ਸੋਚ ਸ਼ਕਤੀ ਬੜੀ ਪ੍ਰਬਲ ਹੋਵੇ। ਔਰ ਉਹ ਸੰਪੰਨ ਵੀ ਬੜਾ ਹੋ ਗਿਆ ਸੀ। ਸੋਨੇ ਦੀ ਲੰਕਾ, ਚੰਦ ਸੂਰਜ ਜਾ ਕੇ ਤਪਤ ਰਸੋਈ, ਸੂਰਜ ਦੀ ਊਰਜਾ ਨਾਲ ਚੁੱਲ੍ਹੇ ਅੱਜ ਪਏ ਜਲਦੇ ਨੇ, ਪਰ ਰਾਵਣ ਨੇ ਉਦੋਂ ਜਲਾਏ ਸਨ। ਲੰਕਾ ਉਸ ਦੀ ਬਹੁਤ ਉੱਨਤ ਹੋ ਚੁੱਕੀ ਸੀ, ਵੱਧ ਚੁੱਕੀ ਸੀ। ਸ਼ਿਵ ਜੀ ਦਾ ਭਗਤ ਸੀ ਔਰ ਭਗਤ ਵੀ ਬੜਾ ਨਿਰਾਲਾ। ਉਹਦੀ ਪ੍ਰਾਰਥਨਾ, ਐ ਸ਼ਿਵ ਜੀ, ਮੇਰੇ ਮਸਤਕ ਤੇ ਅਗਰ ਤੇਰਾ ਹੱਥ ਨਹੀਂ ਤੇ ਇਸ ਮਸਤਕ ਦੀ ਮੈਨੂੰ ਲੋੜ ਵੀ ਨਹੀਂ। ਸੀਸ ਕੱਟ ਕੇ ਅੱਗੋਂ ਰੱਖੇ, ਸ਼ਿਵ ਜੀ ਨੇ ਜੋੜਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਸਿਰਾਂ ਦੀ ਮੰਗ ਕੀਤੀ ਤੇ ਪੰਜ ਸਿੱਖ ਅੱਗੇ ਆਏ ਨੇ। ਸ਼ਿਵ ਜੀ ਨੇ ਮੰਗ ਵੀ ਨਹੀਂ ਕੀਤੀ ਤੇ ਰਾਵਣ ਕੱਟ ਕੇ ਅੱਗੋਂ ਰੱਖਦਾ ਪਿਆ। ਇਹ ਮਾਮੂਲੀ ਬੰਦਾ ਤੇ ਨਹੀਂ ਹੈ। ਸਿਰਫ ਰਾਵਣ ਨਾਲ ਇਨਸਾਫ ਕੀਤਾ ਹੈ ਧੰਨ ਗੁਰੂ ਅਰਜਨ ਦੇਵ ਜੀ ਨੇ, ਅੱਜ ਤੱਕ ਹੋਰ ਕਿਸੇ ਨੇ ਨਹੀਂ ਕੀਤਾ। ਪੰਕਤੀਆਂ ਮੈਂ ਗੁਰੂ ਅਰਜਨ ਦੇਵ ਜੀ ਦੀਆਂ ਰੱਖਾਂ। ਸੰਮਨ ਜੋ ਇਸ ਪ੍ਰੇਮ ਕੀ ਦਮਕੇ ਹੋਤੀ ਸਾਠ, ਰਾਵਣ ਹੋਤੇ ਸੋ ਰੰਕ ਨੇ ਜਿਨ ਸਿਰ ਦੀਨੇ ਕਾਟ। ਰਾਵਣ ਕੋਈ ਭਿਖਾਰੀ ਨਹੀਂ ਸੀ, ਰਾਜਾ ਸੀ। ਅਗਰ ਰੱਬੀ ਪ੍ਰੇਮ ਦਾ ਸੌਦਾ ਤੇ ਮਹਾਪੁਰਸ਼ਾਂ ਦੀ ਅਸੀਸ ਤੇ ਆਸ਼ੀਰਵਾਦ ਕਿਧਰੇ ਮਾਇਆ ਦੀ ਦਮੜੀਆਂ ਨਾਲ ਮਿਲ ਜਾਂਦੀ ਤੇ ਸੋਨੇ ਦੀ ਲੰਕਾ ਸੀ ਰਾਵਣ ਦੀ, ਉਹਨੂੰ ਸੀਸ ਕੱਟਣ ਦੀ ਲੋੜ ਨਹੀਂ ਸੀ, ਸੋਨੇ ਨਾਲ ਆਸ਼ੀਰਵਾਦ ਲੈ ਸਕਦਾ ਸੀ। ਉਹਨੂੰ ਪਤਾ ਸੀ ਨਹੀਂ, ਸੀਸ ਕੱਟ ਕੇ ਅੱਗੋਂ ਰੱਖਦਾ। ਬੜਾ ਭਗਤ ਹੈ, ਬੜਾ ਭਗਤ ਹੈ, ਬੜਾ ਵਿਚਾਰਕ ਹੈ, ਬੜਾ ਸਿਆਣਾ ਹੈ। ਰੂਹੇ ਜ਼ਮੀਨ ਦੇ ਉੱਤੇ ਅੱਜ ਤੱਕ ਜਿਤਨੀ ਰਾਵਣ ਦੀ ਬੇਇੱਜ਼ਤੀ ਹੋਈ ਹੈ ਕਿਸੇ ਦੀ ਵੀ ਨਹੀਂ। ਸਾਲ ਦੇ ਸਾਲ ਉਹਨੂੰ ਫੂਕਿਆ ਜਾਂਦਾ, ਕਿਸੇ ਦਾ ਪੁਤਲਾ ਇੱਕ ਦਫਾ ਜਲਾਇਆ ਜਾਂਦਾ, ਕਿਸੇ ਦਾ ਦੋ ਦਫਾ। ਇਹ ਤੇ ਹਜ਼ਾਰਾਂ ਸਾਲਾਂ ਤੋਂ ਜਲਾਇਆ ਜਾ ਰਿਹਾ ਹੈ, ਫੂਕਿਆ ਜਾ ਰਿਹਾ ਹੈ। ਕਸੂਰ ਕੀ ਹੈ ਮੈਨੂੰ ਨਹੀਂ ਦਿਖਾਈ ਦਿੰਦਾ। ਉਸ ਜ਼ਮਾਨੇ 'ਚ ਸਵੰਬਰ ਦੀ ਪ੍ਰਥਾ ਆਮ ਸੀ, ਬੱਚੀਆਂ ਆਪਣਾ ਵਰ ਆਪ ਚੁਣਦੀਆਂ ਸਨ। ਸਰੂਪਨਖਾ ਜਿਹਦੇ ਨੈਣ ਨਕਸ਼ ਬੜੇ ਸੁੰਦਰ, ਆਖਰ ਸਰੀਰਕ ਸੁਹੱਪਣ ਤੇ ਮਨ ਦੇ ਸੁਭਾਅ ਦੇ ਮੁਤਾਬਕ ਨਾਮ ਰੱਖੇ ਜਾਂਦੇ ਸਨ। ਸਰੂਪਨਖਾ ਜਿਸ ਦੇ ਨੈਣ ਨਕਸ਼ ਅਤੀ ਸੁੰਦਰ ਨੇ, ਇਹਨੇ ਵਰ ਚੁਣ ਲਿਆ। ਸਵੰਬਰ ਸਮਾਜ ਦੀ ਖੁੱਲ੍ਹ ਸੀ, ਸਮਾਜ ਨੇ ਐਸੀ ਖੁੱਲ੍ਹ ਬੱਚੀਆਂ ਨੂੰ ਦੇ ਰੱਖੀ ਸੀ, ਸਵੰਬਰ ਆਪਣਾ ਵਰ ਆਪ ਚੁਣੋ, ਮਾਂ ਬਾਪ ਮੁਦਾਖਲਤ ਨਹੀਂ ਕਰਦੇ ਸਨ। ਉਹਨੇ ਵਰ ਚੁਣ ਲਿਆ ਲਕਸ਼ਮਣ।
ਲਕਸ਼ਮਣ ਇਨਕਾਰੀ ਹੋਏ। ਤੋ ਲਕਸ਼ਮਣ ਤੋਂ ਵੀ ਅਤੀ ਸੁੰਦਰ ਸਨ ਰਾਮ। ਰਾਮ ਨੂੰ ਵੀ ਉਹ ਚੁਣ ਬੈਠੇ। ਰਾਮ ਨੇ ਕਿਹਾ, ਨਹੀਂ, ਮੈਂ ਵਿਆਹਤਾ, ਤੂੰ ਲਕਸ਼ਮਣ ਨਾਲ ਗੱਲ ਕਰ। ਭੇਜਦੇ ਨੇ ਲਕਸ਼ਮਣ ਕੋਲ ਤੇ ਲਕਸ਼ਮਣ ਨੱਕ ਕੱਟ ਦਿੰਦੇ ਨੇ। ਨੱਕ ਹੀ ਉਸਦੀ ਸਭ ਤੋਂ ਖੂਬਸੂਰਤ ਸੀ ਤੇ ਨੱਕ ਨਾ ਹੋਵੇ ਤੇ ਸਾਰਾ ਚਿਹਰਾ ਬਦਸੂਰਤ ਹੋ ਜਾਂਦਾ ਹੈ। ਔਖੇ ਨਾ ਹੋਣਾ, ਮੈਂ ਦਿਲ ਸ਼ਿਕਨੀ ਲਈ ਲਫ਼ਜ਼ ਨਹੀਂ ਬੋਲਦਾ ਪਿਆ। ਕਿਸੇ ਸੰਤ ਦਾ ਇਹ ਕੰਮ ਨਹੀਂ ਕਿਸੇ ਇਸਤਰੀ ਦੀ ਨੱਕ ਕੱਟ ਦੇਵੇ, ਉਹਨੂੰ ਹਮੇਸ਼ਾ ਲਈ ਕਰੂਪ ਕਰ ਦੇਣਾ। ਇਹ ਤੇ ਪਹਿਲ ਕੀਤੀ। ਇਹ ਏਸ਼ੀਆ ਦਾ ਇਲਾਕਾ, ਖਾਸ ਕਰਕੇ ਹਿੰਦੁਸਤਾਨ, ਇਧਰ ਈਰਾਨ ਤੱਕ, ਥੋੜਾ ਜਿਹਾ ਰਸ਼ੀਆ ਦਾ ਇਲਾਕਾ, ਚੀਨ, ਜਾਪਾਨ, ਕੋਰੀਆ, ਲਾਓਸ, ਕੰਬੋਡੀਆ, ਇਹ ਜਿਹੜਾ ਏਸ਼ੀਆ ਦਾ ਇਲਾਕਾ ਇਧਰ, ਇਹ ਪਰਿਵਾਰ ਦੇ ਕਿਸੇ ਹੋਰ ਮੈਂਬਰ ਦੀ ਤੋਹੀਨ ਬਰਦਾਸ਼ਤ ਕਰ ਲੈਣ ਤੇ ਕਰ ਲੈਣ, ਲੇਕਿਨ ਭਰਾ ਭੈਣ ਦੀ ਤੋਹੀਨ ਬਰਦਾਸ਼ਤ ਨਹੀਂ ਕਰਦਾ, ਭੈਣ ਦੀ ਗਾਲ ਵੀ ਨਹੀਂ ਸਹਾਰਦਾ, ਮਰ ਮਿਟਣ ਨੂੰ ਤਿਆਰ ਹੋ ਜਾਂਦਾ ਭਰਾ। ਸਰੂਪਨਖਾ ਦਾ ਜਦ ਇਹ ਹਾਲ ਹੋਇਆ ਤੇ ਰਾਵਣ ਆਪੇ ਤੋਂ ਬਾਹਰ ਹੋ ਗਿਆ। ਆਮ ਭਰਾ ਆਪੇ ਤੋਂ ਬਾਹਰ ਹੋ ਜਾਂਦਾ, ਉਹ ਤੇ ਰਾਜਾ ਸੀ, ਸ਼ਕਤੀਸ਼ਾਲੀ ਸੀ। ਉਹਨੇ ਆਖਿਆ, ਨਹੀਂ, ਇਹ ਮੇਰੀ ਭੈਣ ਦੀ ਨੱਕ ਨਹੀਂ ਕੱਟੀ, ਮੇਰੀ ਨੱਕ ਕੱਟੀ। ਉਹ ਰਾਮ ਦੀ ਪਤਨੀ ਚੁੱਕ ਕੇ ਲਿਆਇਆ। ਤੋ ਕਿਸੇ ਦੀ ਪਤਨੀ ਚੁੱਕ ਕੇ ਲਿਆਣੀ ਵੀ ਉਹਦੀ ਨੱਕ ਹੀ ਕੱਟਣੀ, ਹੋਰ ਕੀ ਹੈ, ਗੁਸਤਾਖੀ ਮਾਫ। ਲੇਕਿਨ ਉਸ ਦੀ ਪਵਿੱਤਰਤਾ ਹੈ, ਉਹ ਆਪਣੇ ਮਹਿਲਾਂ 'ਚ ਨਹੀਂ ਲੈ ਕੇ ਗਿਆ, ਅਸ਼ੋਕ ਵਾਟਿਕਾ 'ਚ ਕੈਦ ਰੱਖਿਆ। ਔਰ ਜਿਵੇਂ ਅੱਜ ਲੇਡੀਜ਼ ਪੁਲਿਸ ਹੁੰਦੀ, ਇਸ ਤਰ੍ਹਾਂ ਔਰਤਾਂ ਦਾ ਪਹਿਰਾ ਸੀ, ਮਰਦ ਨਹੀਂ ਸੀ। ਇਖਲਾਕ ਦੀ ਬੁਲੰਦੀ ਸੀ, ਸ਼ਿਵਜੀ ਦਾ ਉਪਾਸ਼ਕ ਸੀ। ਫਿਰ ਇਸ ਨੂੰ ਦੁਸ਼ਟ ਕਿਉਂ ਕਹਿੰਦੇ ਨੇ? ਦਰਅਸਲ ਗੱਲ ਇੰਨੀ ਹੈ, ਜੋ ਜਿੱਤ ਜਾਏ ਭਗਵਾਨ ਹੋ ਜਾਂਦਾ ਹੈ, ਜੋ ਹਾਰ ਜਾਏ ਸ਼ੈਤਾਨ ਹੋ ਜਾਂਦਾ ਹੈ। ਗੱਲ ਇਤਨੀ ਹੈ। ਹਾਰੇ ਕੋ ਹਰੀ ਨਾਮ। ਹਾਰੇ ਹੋਏ ਨਾਲ ਕੌਣ ਚੱਲਦਾ ਹੈ? ਕੋਈ ਵੀ ਨਹੀਂ ਚੱਲਦਾ। ਕਲਮ ਦੇ ਧਨੀ, ਜ਼ਬਾਨ ਦੇ ਧਨੀ, ਦਿਮਾਗ ਦੇ ਧਨੀ, ਜੋ ਜਿੱਤ ਜਾਏ ਉਹਦੇ ਨਾਲ ਚੱਲਦੇ ਨੇ। ਹਾਰੇ ਹੋਏ ਦੇ ਨਾਲ ਕੌਣ ਚੱਲਦਾ ਹੈ? ਔਰ ਇਤਿਹਾਸ ਗਵਾਹ ਹੈ, ਮੈਦਾਨ ਜੰਗ ਦੇ ਵਿੱਚ ਜਦ ਗਿਰਾਇਆ, ਗਿਰ ਗਿਆ, ਜ਼ਖਮਾਂ ਦੀ ਤਾਬ ਨਾ ਲਿਆ ਕੇ ਸ਼੍ਰੀ ਰਾਮ ਆਪਣੇ ਭਰਾਤਾ ਲਕਸ਼ਮਣ ਨੂੰ ਕਹਿੰਦੇ ਨੇ, ਜ਼ਮੀਨ ਤੋਂ ਇੱਕ ਬੜਾ ਕੀਮਤੀ ਮਨੁੱਖ ਜਾ ਰਿਹਾ ਹੈ, ਬਹੁਤ ਕੀਮਤੀ, ਇਹਦੇ ਆਖਰੀ ਪ੍ਰਾਣਾਂ ਦੀ ਡੋਰੀ ਟੁੱਟੇ, ਤੂੰ ਇਸ ਦੇ ਕੋਲੋਂ ਕੋਈ ਸਿੱਖਿਆ ਲੈ ਲੈ, ਕੁਝ ਗਿਆਨ ਲੈ ਲੈ। ਕਹਿੰਦੇ ਨੇ ਲਕਸ਼ਮਣ ਗਏ, ਹੱਥ ਜੋੜ ਕੇ ਕਹਿੰਦੇ ਨੇ, ਬ੍ਰਾਹਮਣ ਦੇਵਤਾ, ਜੋ ਕੀਮਤੀ ਤੋਂ ਕੀਮਤੀ ਅਨੁਭਵ ਤੁਹਾਡੇ ਕੋਲ ਹੈ, ਸਾਡੀ ਝੋਲੀ 'ਚ ਪਾਓ। ਗਿਆਨ ਲੈਣ ਵਾਸਤੇ ਰਾਮ ਭੇਜਦੇ ਨੇ ਆਪਣੇ ਭਰਾਤਾ। ਕੁਛ ਤੇ ਸੋਚੋ, ਮਨੁੱਖ ਕੀ ਸੀ ਉਹ? ਉਹ ਬੰਦਾ ਕੀ ਸੀ?
ਰਾਵਣ ਨੇ ਅੱਖਾਂ ਖੋਲੀਆਂ, ਬੰਦ ਕਰ ਲਈਆਂ, ਕਿਉਂਕਿ ਸਿਰ ਦੇ ਭਾਰ ਖੜੇ ਹੋ ਕੇ ਉਹਨੇ ਆਖਿਆ, ਬ੍ਰਾਹਮਣ ਦੇਵਤਾ, ਤੁਹਾਡਾ ਜੋ ਕੀਮਤੀ ਅਨੁਭਵ ਹੈ ਤੁਹਾਡੇ ਕੋਲ, ਮੇਰੀ ਝੋਲੀ 'ਚ ਪਾਓ। ਅੱਖ ਖੋਲ ਕੇ ਰਾਵਣ ਨੇ ਅੱਖਾਂ ਬੰਦ ਕਰ ਲਈਆਂ, ਵਾਪਸ ਆ ਗਏ। ਸ਼੍ਰੀ ਰਾਮ ਨੂੰ ਕਹਿੰਦੇ ਨੇ, ਭਗਵਾਨ, ਉਹ ਤੇ ਨਹੀਂ ਬੋਲਦਾ। ਸ਼੍ਰੀ ਰਾਮ ਕਹਿੰਦੇ, ਲਕਸ਼ਮਣ, ਤੈਨੂੰ ਗਿਆਨ ਲੈਣ ਦੀ ਜਾਚ ਨਹੀਂ ਆਈ। ਜਾ ਉਸ ਦੇ ਕਦਮਾਂ ਵਿੱਚ ਖੜਾ ਹੋ ਤੇ ਉਹਦੇ ਚਰਨਾਂ ਨੂੰ ਹੱਥ ਲਾ, ਹੱਥ ਜੋੜ ਕੇ ਮੰਗ ਕਰ। ਇੰਜ ਥੋੜੀ ਆਕੜ ਕੇ ਖੜਾ ਹੋ ਗਿਆ ਤੂੰ ਉਹਦੇ ਸਿਰ ਦੇ ਕੋਲ। ਜਿਸ ਦੇ ਕਦਮਾਂ ਦੇ ਸ਼੍ਰੀ ਰਾਮ ਆਪਣੇ ਛੋਟੇ ਭਰਾ ਨੂੰ ਖੜਾ ਕਰਨਾ ਚਾਹੁੰਦੇ ਨੇ, ਮਨੁੱਖ ਮਾਮੂਲੀ ਨਹੀਂ ਹੈ, ਬੰਦਾ ਮਾਮੂਲੀ ਨਹੀਂ। ਲਕਸ਼ਮਣ ਹੁਣ ਕਦਮਾਂ ਦੇ ਵਿੱਚ ਖੜੇ ਹੋ ਕੇ ਹੱਥ ਜੋੜ ਕੇ ਕਹਿੰਦੇ ਨੇ, ਬ੍ਰਾਹਮਣ ਦੇਵਤਾ, ਜੋ ਕੀਮਤੀ ਅਨੁਭਵ ਹੈ ਤੁਹਾਡੇ ਕੋਲ, ਸਾਡੀ ਝੋਲੀ 'ਚ ਪਾਓ। ਹੁਣ ਰਾਵਣ ਨੇ ਅੱਖਾਂ ਖੋਲੀਆਂ ਨੇ, ਬਈ ਹੁਣ ਇਸ ਨੂੰ ਲੈਣ ਦਾ ਢੰਗ ਆਇਆ ਹੈ। ਆਖਿਆ, ਲਕਸ਼ਮਣ, ਮਨੁੱਖ ਦੀ ਜ਼ਿੰਦਗੀ 'ਚ ਕੱਲ ਕਤਈ ਨਹੀਂ ਆਉਂਦਾ, ਆਉਂਦਾ ਹੀ ਨਹੀਂ। ਵਰਤਮਾਨ ਨਕਦ ਹੈ, ਭੂਤਕਾਲ ਤੇ ਭਵਿਸ਼ ਸਭ ਉਧਾਰੀ ਨੇ। ਇੱਕ ਗੁਜ਼ਰਿਆ ਹੋਇਆ ਹੈ, ਇੱਕ ਆਉਣ ਵਾਲਾ ਹੈ, ਹੱਥ ਦੇ 'ਚ ਨਹੀਂ, ਹੱਥ ਦੇ 'ਚ ਵਰਤਮਾਨ ਆਉਂਦਾ ਹੈ। ਜੋ ਜ਼ਰੂਰੀ ਕੰਮ ਹੈ ਅੱਜ ਕਰ ਲਈ, ਪੋਸਟਪੋਨ ਕਰਨਾ ਹੈ, ਮੁਲਤਵੀ ਕਰਨਾ ਹੈ, ਪਿੱਛੇ ਸੁੱਟਣਾ ਹੈ, ਜੋ ਗੈਰ ਜ਼ਰੂਰੀ ਕੰਮ ਹੋਵੇ ਉਸ ਨੂੰ ਸੁੱਟੀ ਭਵਿਸ਼ ਤੇ। ਜ਼ਰੂਰੀ ਕੰਮ ਨੂੰ ਕੱਲ ਤੇ ਨਾ ਸੁੱਟੀ। ਕਿਉਂ? ਮਨੁੱਖ ਦੀ ਜ਼ਿੰਦਗੀ 'ਚ ਕਤਈ ਕੱਲ ਨਹੀਂ ਆਉਂਦਾ। ਇੰਨੀ ਕੀਮਤੀ ਗੱਲ ਉਹ ਕਹਿ ਕੇ ਗਏ। ਪਰ ਹੁਣ ਜੋ ਹਾਰ ਜਾਏ ਸ਼ੈਤਾਨ ਬਣ ਜਾਂਦਾ ਹੈ, ਜਿੱਤ ਜਾਏ ਭਗਵਾਨ ਬਣ ਜਾਂਦਾ ਹੈ। ਅਹਿਸਾਸ ਤੇ ਹੈ ਦੇਸ਼ ਵਾਸੀਆਂ ਨੂੰ, ਸਾਰਾ ਦਿਨ ਪੁਤਲਾ ਬਣਾ ਕੇ ਪੂਜਦੇ ਵੀ ਨੇ, ਪ੍ਰਸ਼ਾਦ ਵੀ ਰੱਖਦੇ ਨੇ, ਮੱਥਾ ਵੀ ਟੇਕਦੇ ਨੇ, ਫਿਰ ਸ਼ਾਮ ਨੂੰ ਉਸ ਦੀ ਬੇਇੱਜ਼ਤੀ ਵੀ ਕਰਦੇ ਨੇ, ਉਹਦਾ ਪੁਤਲਾ ਵੀ ਜਲਾਉਂਦੇ ਨੇ। ਅਹਿਸਾਸ ਤੇ ਹੈ, ਵਿਦਵਾਨ ਸੀ, ਅਹਿਸਾਸ ਤੇ ਸੀ, ਸ਼ਿਵ ਜੀ ਦਾ ਭਗਤ ਸੀ, ਇਹ ਅਹਿਸਾਸ ਤੇ ਹੈ, ਇਸ ਚੀਜ਼ ਦਾ ਤਾਂ ਹੈ ਪੂਰਾ ਬੋਧ ਹੈ।